ਦੋਸਤੋ, ਸੁਣਨ ਦੀ ਕਲਾ ਬਹੁਤ ਇੰਪੋਰਟੈਂਟ ਹੈ। ਜਿੰਨੀ ਬੋਲਣ ਦੀ ਕਲਾ ਇੰਪੋਰਟੈਂਟ ਹੈ, ਉਨੀ ਸੁਣਨ ਦੀ ਕਲਾ ਇੰਪੋਰਟੈਂਟ ਹੈ। ਇੱਕ ਛੋਟਾ ਜਿਹਾ ਇੰਸੀਡੈਂਟ ਅਕਬਰ ਬੀਰਬਲ ਦਰਮਿਆਨ ਵਾਪਰਿਆ, ਮੈਂ ਉਹ ਸੁਣਾ ਰਿਹਾ। ਉਸ ਤੋਂ ਪਹਿਲਾਂ ਮੈਂ ਇਹ ਦੱਸ ਦਿਆਂ ਕਿ ਅਕਬਰ ਆਪਣੇ ਦਰਬਾਰ ਨੂੰ ਲੈ ਕੇ ਥਾਂ ਥਾਂ ਤੇ ਜਾਇਆ ਕਰਦਾ ਸੀ ਤੇ ਉੱਥੇ ਜਾ ਕੇ ਕੋਈ ਨਾ ਕੋਈ ਸਵਾਲ ਪਾਇਆ ਕਰਦਾ ਸੀ। ਸੋ ਇੱਕ ਵਾਰ ਉਹ ਇੱਕ ਥਾਂ ਤੇ ਗਿਆ ਪਿੰਡ ਵਿੱਚ ਤੇ ਉਹਨੇ ਜਾ ਕੇ ਉੱਥੇ ਸਵਾਲ ਪਾ ਦਿੱਤਾ ਕਿ ਬਈ ਮੈਨੂੰ ਕੋਈ ਐਸਾ ਸ਼ਖਸ ਚਾਹੀਦਾ ਹੈ, ਕੋਈ ਐਸਾ ਇਨਸਾਨ ਚਾਹੀਦਾ ਹੈ ਜੋ ਮੇਰੀ ਹੂ ਬਹੂ ਤਸਵੀਰ ਜਿਹੜੀ ਹੈ ਉਹ ਦਿਖਾ ਸਕੇ, ਜਿਉਂ ਮੈਂ ਹਾਂ, ਜੋ ਮੈਂ ਹਾਂ, ਉਹ ਉਸੇ ਤਰ੍ਹਾਂ ਦਾ ਹੀ ਨਜ਼ਰ ਆਵੇ। ਲਓ ਜੀ, ਜਿਹੜੇ ਉੱਥੇ ਬੈਠੇ ਸੀਗੇ ਇਨਸਾਨ ਔਰ ਜਿਹੜੇ ਲੋਕ ਬੈਠੇ ਸੀ, ਉਹਨਾਂ ਦੇ ਵਿੱਚ ਕੁਝ ਕਲਾਕਾਰ ਵੀ ਸੀਗੇ, ਕੁਝ ਹੋਰ ਸਿਆਣੇ ਲੋਕ ਸੀ। ਉਹਨਾਂ ਨੇ ਆਪਣੀਆਂ ਕਾਲਪਨਿਕ ਦੌੜਾਂ ਜਿਹੜੀਆਂ ਸੀ ਉਹ ਦੌੜਾਈਆਂ ਤੇ ਬਾਦਸ਼ਾਹ ਦੀਆਂ ਤਸਵੀਰਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਤੇ ਤਸਵੀਰਾਂ ਇੱਕ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਬਾਦਸ਼ਾਹ ਦੇ ਅੱਗੇ ਲੈ ਕੇ ਆਏ, ਪਰ ਬਾਦਸ਼ਾਹ ਨੂੰ ਕੋਈ ਪਸੰਦ ਨਾ ਆਈ। ਜਦੋਂ ਕੋਈ ਲੈ ਕੇ ਆਵੇ ਤਾਂ ਬਾਦਸ਼ਾਹ ਸਿਰ ਹਿਲਾ ਦੇਵੇ ਕਿ ਨਹੀਂ, ਮੈਂ ਇਹ ਨਹੀਂ ਹਾਂ, ਇਹਦੇ ਵਿੱਚ ਮੈਂ ਨਜ਼ਰ ਨਹੀਂ ਆ ਰਿਹਾ। ਬਾਦਸ਼ਾਹ ਨੇ ਇੱਕ ਵਾਰ ਫਿਰ ਕਿਹਾ ਕਿ ਅਜੇ ਵੀ ਕੋਈ ਇੱਥੇ ਐਸਾ ਸ਼ਖਸ, ਵਿਅਕਤੀ ਬੈਠਾ ਹੈ ਜਿਹੜਾ ਮੈਨੂੰ ਹੂ ਬਹੂ ਮੇਰਾ ਚਿਹਰਾ ਇਸ ਤਰ੍ਹਾਂ ਦਾ ਹੀ ਦਿਖਾ ਸਕੇ ਜਿਸ ਤਰ੍ਹਾਂ ਦਾ ਮੈਂ ਹਾਂ। ਤਾਂ ਇੱਕ ਨੌਜਵਾਨ ਉੱਠਿਆ, ਉਸ ਦਾ ਨਾਂ ਉਸ ਵੇਲੇ ਮਹੇਸ਼ ਦਾਸ ਸੀਗਾ, ਲੇਕਿਨ ਬਾਅਦ ਵਿੱਚ ਉਹ ਬੀਰਬਲ ਬਣ ਕੇ ਅਕਬਰ ਦੇ ਦਰਬਾਰ ਵਿੱਚ ਵੀ ਆਇਆ। ਉਹ ਉੱਠਿਆ ਤੇ ਉਹਨੇ ਇੱਕ ਸ਼ੀਸ਼ਾ ਅਕਬਰ ਦੇ ਸਾਹਮਣੇ ਪੇਸ਼ ਕਰ ਦਿੱਤਾ। ਅਕਬਰ ਦੇ ਸਾਹਮਣੇ ਜਦੋਂ ਪੇਸ਼ ਕੀਤਾ ਤਾਂ ਲੋਕੀ ਹੱਸਣ ਲੱਗ ਪਏ ਕਿ ਬੀਰਬਲ ਉਹਨਾਂ ਨਾਲ ਮਜ਼ਾਕ ਕਰ ਰਿਹਾ ਹੈ ਔਰ ਇਹ ਮਜ਼ਾਕ ਨੂੰ ਦੇਖੋ ਹੁਣ ਅਕਬਰ ਬਾਦਸ਼ਾਹ ਦਾ ਕੀ ਰਵੱਈਆ ਰਹਿੰਦਾ ਹੈ। ਪਰ ਅਕਬਰ ਬਾਦਸ਼ਾਹ ਨੇ ਕਿਹਾ, ਨਹੀਂ, ਬਿਲਕੁਲ ਠੀਕ ਹੈ, ਜੋ ਕੁਛ ਹਾਂ ਇਹ ਮੈਨੂੰ ਸ਼ੀਸ਼ਾ ਮੈਨੂੰ ਉਹ ਦਿਖਾ ਰਿਹਾ ਹੈ। ਇਸ ਕਰਕੇ ਇਹ ਜਿਹੜਾ ਨੌਜਵਾਨ ਹੈ, ਇਸ ਨੇ ਮੇਰੀ ਗੱਲ ਨੂੰ ਧਿਆਨ ਨਾਲ ਸੁਣਿਆ ਹੈ, ਇਹਨੂੰ ਸੁਣਨ ਦੀ ਕਲਾ ਆਉਂਦੀ ਹੈ ਤੇ ਇਸ ਕਰਕੇ ਮੈਂ ਸਮਝਦਾ ਇਹ ਠੀਕ ਜਵਾਬ ਹੈ ਤੇ ਮੈਂ ਇਹਨੂੰ ਇੱਕ ਮੁੰਦਰੀ ਦੇਣਾ ਔਰ ਅੱਗੇ ਤੋਂ ਇਹ ਜਦ ਵੀ ਚਾਹੇ ਮੇਰੇ ਦਰਬਾਰ ਵਿੱਚ ਆ ਕੇ ਆਪਣੀ ਗੱਲ ਕਹਿ ਸਕਦਾ ਹੈ ਤੇ ਜੋ ਕੁਛ ਚਾਹੀਦਾ ਹੋਵੇ ਉਹ ਲੈ ਸਕਦਾ। ਸੋ ਦੋਸਤੋ, ਗੱਲ ਇਹ ਹੈ ਕਿ ਇਹ ਜਿਹੜੀ ਕਹਾਣੀ ਹੈ, ਇਹ ਜਿਹੜੀ ਛੋਟੀ ਜਿਹੀ ਕਹਾਣੀ ਹੈ, ਸੁਣਨ ਦੀ ਕਲਾ ਹੈ, ਇਹ ਹਰ ਜਗ੍ਹਾ ਤੇ ਲਾਗੂ ਹੁੰਦੀ ਹੈ। ਚਾਹੇ ਤੁਸੀਂ ਆਪਣੇ ਘਰ ਵਿੱਚ ਆਪਣੇ ਪਿਤਾ ਦੀ ਗੱਲ ਸੁਣ ਰਹੇ ਹੋ, ਜਾਂ ਪਤਨੀ ਦੀ ਗੱਲ ਪਤੀ ਸੁਣ ਰਿਹਾ ਹੈ, ਜਾਂ ਪਤੀ ਦੀ ਗੱਲ ਪਤਨੀ ਸੁਣ ਰਹੀ ਹੈ, ਜਾਂ ਬੱਚੇ ਮਾਂ ਪਿਓ ਦੀ ਗੱਲ ਸੁਣ ਰਹੇ ਨੇ, ਜਾਂ ਮਾਂ ਪਿਓ ਬੱਚਿਆਂ ਦੀ ਗੱਲ ਸੁਣ ਰਹੇ ਨੇ, ਇਹ ਸੁਣਨਾ ਬਹੁਤ ਜ਼ਰੂਰੀ ਹੈ ਤੇ ਉਸ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਕਿ ਕੀ ਮੰਗਿਆ ਜਾ ਰਿਹਾ ਹੈ, ਕੀ ਕਿਹਾ ਜਾ ਰਿਹਾ ਹੈ, ਉਸ ਦੇ ਮੁਤਾਬਕ ਹੀ ਕੰਮ ਕੀਤਾ ਜਾਵੇ ਤਾਂ ਇਸ ਦੇ ਜਿਹੜੇ ਨਤੀਜੇ ਨੇ ਉਹ ਬਹੁਤ ਅਦਭੁਤ ਆਉਂਦੇ ਨੇ, ਉਹ ਬਹੁਤ ਵਿਲੱਖਣ ਆਉਂਦੇ ਨੇ ਔਰ ਬਹੁਤ ਵਧੀਆ ਆਉਂਦੇ ਨੇ।